ਜਿਉਂਦੇ ਜੀ ਅਸੀਂ ਪਛਾਣਦੇ ਨਹੀਂ। ਉਹ ਭਾਵੇਂ ਜਿਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਸੀ ਜਾਂ ਬਾਬਾ ਦਲਵਿੰਦਰ ਸਿੰਘ ਸੀ ਜਾਂ ਹੋਰ ਸਿੰਘ ਸੂਰਮੇ ਆ, ਜਾਣ ਤੋਂ ਬਾਅਦ ਅਸੀਂ ਕਹਾਣੀਆਂ ਜ਼ਰੂਰ ਪਾਉਣੇ ਆ, ਵੱਡੇ ਵੱਡੇ ਇਕੱਠ ਕਰਦੇ ਆ। ਕਿਸੇ ਟਾਈਮ ਦੀਪ ਸਿੱਧੂ ਨੇ ਵੀ ਕਿਹਾ ਸੀ, ਤੁਸੀਂ ਮੇਰੇ ਜਾਣ ਤੋਂ ਬਾਅਦ ਵੱਡੇ ਵੱਡੇ ਇਕੱਠ ਕਰੋਗੇ। ਜਿਉਂਦੇ ਜੀ ਉਹਨੂੰ ਵੀ ਐਕਸੈਪਟ ਨਹੀਂ ਕੀਤਾ। ਖਾਲਸਾ ਜੀ, ਜਿੰਨਾ ਚਿਰ ਅਸੀਂ ਉਹ ਯੋਧਿਆਂ ਨੂੰ ਜਿਉਂਦੇ ਜੀ ਨਹੀਂ ਪਛਾਣਦੇ, ਮਰਨ ਤੋਂ ਬਾਅਦ ਇਕੱਠਾਂ ਤੇ ਕਰਨ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਖਾਲਸਾ ਜੀ, ਜੇ ਸੱਚੇ ਦਿਲੋਂ ਉਸ ਮਹਾਨ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆ ਤਾਂ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਚੱਲੀਏ। ਸਿੱਖ ਫਾਰ ਜਸਟਿਸ ਨੇ ਸਾਰੀ ਦੁਨੀਆ ਦੇ ਵਿੱਚ ਵੋਟ ਦੇ ਜ਼ੋਰ ਦੇ ਨਾਲ ਦੁਨੀਆ ਤੁਹਾਡੇ ਨਾਲ ਖੜੀ ਕਰ ਦਿੱਤੀ ਹੈ। ਖਾਲਸਾ ਜੀ, ਜੇ ਕਿਸੇ ਕੋਲ ਹੋਰ ਵੀ ਕੋਈ ਰਾਹ ਹੈ, ਉਹ ਵੀ ਰਾਹ ਅਪਣਾਈਏ। ਹਰ ਇੱਕ ਉਸ ਜਥੇਬੰਦੀ ਦਾ ਸਹਿਯੋਗ ਦਈਏ ਜਿਹੜੀ ਕੌਮ ਦੇ ਗਲੋਂ ਗੁਲਾਮੀ ਲਾਹੁਣ ਲਈ ਕਿਸੇ ਵੀ ਤਰੀਕੇ ਦੇ ਨਾਲ ਆਪਣਾ ਯੋਗਦਾਨ ਪਾ ਰਹੀ ਆ। ਜਿਹੜੇ ਕਿਸੇ ਵੇਲੇ ਕਹਿੰਦੇ ਸੀ ਇਹ ਗਿਣਤੀ ਦੇ ਰਹਿ ਗਏ ਆ, ਤਿੰਨ ਸੌ ਉਨੱਤੀ ਦੀ ਲਿਸਟ ਜਾਰੀ ਕੀਤੀ ਇੱਕ ਵਾਰੀ, ਇੱਕ ਵਾਰੀ ਇੱਕ ਸੌ ਬੱਤੀ ਦੀ ਕੀਤੀ, ਇੱਕ ਵਾਰੀ ਸਤਾਰਾਂ ਦੀ ਕੀਤੀ, ਵੀ ਇੰਨੇ ਕੁ ਖਾਲਿਸਤਾਨੀ ਆ। ਟੋਰਾਂਟੋ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਤੁਹਾਡੀਆਂ ਲਾਈਨਾਂ ਨੇ ਦੱਸ ਦਿੱਤਾ ਕਿ ਸਿੱਖਾਂ ਦਾ ਬੱਚਾ ਬੱਚਾ ਖਾਲਿਸਤਾਨ ਲਈ ਆਪਣਾ ਤਤਪਰ ਹੈ, ਹਰ ਤਰੀਕੇ ਦੇ ਨਾਲ ਕੌਮ ਦੇ ਗਲੋਂ ਗੁਲਾਮੀ ਲਾਹੁਣ ਲਈ। ਖਾਲਸਾ ਜੀ, ਜਿਉਂਦੇ ਜੀ ਸਾਨੂੰ ਪਛਾਣਨਾ ਪਊਗਾ। ਦੁਸ਼ਮਣ ਨੇ ਪਛਾਣ ਲਿਆ। ਗੁਰਪਤਵੰਤ ਸਿੰਘ ਪੰਨੂ ਨੂੰ ਸ਼ਹੀਦ ਕਰਨ ਲਈ ਲੱਖਾਂ ਹੀ ਕਰੋੜਾਂ ਰੁਪਈਆ ਲਾ ਦਿੱਤਾ ਉਹਨਾਂ ਨੇ। ਪਰ ਖਾਲਸਾ ਜੀ, ਕਿਤੇ ਮੈਨੂੰ ਲੱਗਦਾ ਅਸੀਂ ਭੁੱਲ ਨਾ ਜਾਈਏ, ਉਹ ਸ਼ਹੀਦ ਕਰਨ ਤੋਂ ਬਾਅਦ ਗੁਰਪਤਵੰਤ ਸਿੰਘ ਨੂੰ ਸ਼ਹੀਦ ਕਰਨਾ ਚਾਹੁੰਦੇ ਆ, ਬਾਅਦ ਚ ਅਸੀਂ ਕਹੀ ਜਾਵਾਂਗੇ ਪੰਨੂ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਲੋੜ ਅੱਜ ਹੈ ਖੜੀਏ ਨਾਲ, ਉਹਦੀ ਸੋਚ ਤੇ ਪਹਿਰਾ ਦਈਏ। ਉਹ ਤਾਂ ਸਾਡੀ ਕੌਮ ਦੇ ਗਲੋਂ ਗੁਲਾਮੀ ਲਾਹੁਣ ਲਈ ਹਰ ਇੱਕ ਹੀਲਾ ਵਸੀਲਾ ਵਰਤ ਰਿਹਾ। ਜਿਸ ਤਰ੍ਹਾਂ ਵੀ ਲਾਹ ਸਕਦੀ ਲਾਵਾਂਗੇ, ਜਿਸ ਵੀ ਤਰੀਕੇ ਨਾਲ ਲੜਨਾ ਪਿਆ ਲੜਾਂਗੇ। ਜਦੋਂ ਦਾ ਸੰਘਰਸ਼ ਸ਼ੁਰੂ ਕੀਤਾ ਨਾਲ ਅਖੀਰੀ ਦਮ ਤੱਕ, ਜਦੋਂ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ, ਸੰਘਰਸ਼ ਨੂੰ ਇਸੇ ਤਰ੍ਹਾਂ ਰੱਖਾਂਗੇ। ਜਿਸ ਵੀ ਰੂਪ ਦੇ ਵਿੱਚ ਉਹਨਾਂ ਨੂੰ ਜਵਾਬ ਦੇਣਾ ਪਊ, ਜਵਾਬ ਦੇਵਾਂਗੇ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜ਼ਾ ਪੁਰਜ਼ਾ ਕਟ ਮਰੈ ਕਬੂ ਨਾ ਛਾਡੈ ਖੇਤ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਉਸ ਮਹਾਨ ਯੋਧੇ ਭਾਈ ਸਾਹਿਬ ਭਾਈ ਗਜਿੰਦਰ ਸਿੰਘ ਜੀ ਦੀ ਯਾਦ ਵਿੱਚ ਜੁੜ ਬੈਠੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਉਸ ਮਹਾਨ ਯੋਧੇ ਨੂੰ ਯਾਦ ਕਰ ਰਹੇ ਹਾਂ ਜਿਸ ਨੇ ਆਪਣਾ ਸਾਰਾ ਜੀਵਨ ਸਿੱਖਾਂ ਦੇ ਗਲੋਂ ਗੁਲਾਮੀ ਲਾਹੁਣ ਲਈ ਲਾ ਦਿੱਤਾ।
ਦਾਸ ਦੀ ਪਹਿਲੀ ਮੁਲਾਕਾਤ ਭਾਈ ਸਾਹਿਬ ਭਾਈ ਗਜਿੰਦਰ ਸਿੰਘ ਜੀ ਦੇ ਨਾਲ ਉੱਨੀ ਸੌ ਛਿਆਨਵੇਂ ਸਤਾਨਵੇਂ ਦੇ ਵਿੱਚ ਲਾਹੌਰ ਦੇ ਵਿੱਚ ਹੋਈ। ਇਧਰੋਂ ਮੈਂ ਵੀ ਜੇਲ੍ਹ ਦੇ ਵਿੱਚੋਂ ਗਿਆ ਸੀ ਕੈਨੇਡਾ ਦੇ ਵਿੱਚੋਂ, ਤੇ ਉਧਰੋਂ ਭਾਈ ਸਾਹਿਬ ਵੀ ਜੇਲ੍ਹ ਦੇ ਵਿੱਚੋਂ ਰਿਹਾ ਹੋਏ ਸੀ। ਥੋੜਾ ਚਿਰ ਹੋਇਆ, ਥੋੜਾ ਸਮਾਂ ਅਸੀਂ ਇਕੱਠਿਆਂ ਭਾਈ ਸਾਹਿਬ ਭਾਈ ਗਜਿੰਦਰ ਸਿੰਘ, ਸੁਰਿੰਦਰ ਸਿੰਘ ਸੇਖੋਂ, ਅਸੀਂ ਤਿੰਨੇ ਹੀ ਇੱਕ ਘਰ ਵਿੱਚ ਰਹੇ। ਭਾਈ ਸਾਹਿਬ ਦਾ ਜੀਵਨ ਬਾ ਕਮਾਲ, ਕਹਿਣੀ ਕਰਨੀ ਦੇ ਸੂਰੇ, ਕੋਈ ਇਹੋ ਜਿਹੇ ਕਹਿ ਹੀ ਨਹੀਂ ਸਕਦੇ ਕਿ ਰੋਮ ਰੋਮ ਦੇ ਵਿੱਚ ਇੱਕੋ ਜਜ਼ਬਾ, ਇੱਕੋ ਚੀਜ਼। ਅਖੀਰ ਤੱਕ ਦਾਸ ਦੇ ਨਾਲ ਅਸੀਂ ਸੰਪਰਕ ਵਿੱਚ ਰਹੇ ਉਹਨਾਂ ਦੇ ਨਾਲ, ਉਹੀ ਚੀਜ਼ ਤੇ ਕਿਸੇ ਤਰ੍ਹਾਂ ਸਿੱਖਾਂ ਦੇ ਗਲੋਂ ਗੁਲਾਮੀ ਲਾਹ ਦਈਏ। ਖਾਲਸਾ ਜੀ ਜਿਹੜੀਆਂ ਗੱਲਾਂ ਆਪਣੇ ਪਹਿਲਾਂ ਬੁਲਾਰੇ ਕਰਕੇ ਗਏ ਨੇ, ਮੈਂ ਉਹ ਜ਼ਿਆਦਾ ਰਿਪੀਟ ਨਹੀਂ ਕਰਨੀ ਕਿਉਂਕਿ ਸਮਾਂ ਥੋੜਾ ਹੈ। ਉਹਦਾ ਇੱਕ ਚਾਨਣ ਮਨਾਰਾ ਸੀ ਔਰ ਚਾਨਣ ਮਨਾਰਾ ਹੀ ਰਹੇਗਾ। ਜਿਸ ਤਰ੍ਹਾਂ ਭਾਈ ਅਮਰਜੀਤ ਸਿੰਘ ਮਾਹਰ ਉਹਨਾਂ ਨੇ ਦੱਸਿਆ ਕਿ ਜਿਉਂਦੇ ਜੀ ਉਹਨਾਂ ਦਾ ਉਹ ਸਾਥ ਨਹੀਂ ਦਿੱਤਾ, ਉਹ ਉਹਨਾਂ ਨੂੰ ਜਿਹੜੀ ਉਹਨਾਂ ਦੀ ਹੋਣਾ ਚਾਹੀਦਾ ਸੀ ਉਹ ਨਹੀਂ ਕੀਤਾ, ਜੋ ਅੱਜ ਅਸੀਂ ਉਹਨਾਂ ਦੇ ਤੁਰ ਜਾਣ ਤੋਂ ਬਾਅਦ ਕਰਦੇ ਹਾਂ। ਇਹ ਇਕੱਲਾ ਉਹਨਾਂ ਨਾਲ ਨਾਲ ਨਹੀਂ ਹੋ ਰਿਹਾ, ਇਹ ਸਾਡੀ ਕੌਮ ਦਾ ਦੁਖਾਂਤ ਹੈ। ਜਿਉਂਦੇ ਜੀ ਅਸੀਂ ਪਛਾਣਦੇ ਨਹੀਂ, ਉਹ ਭਾਵੇਂ ਜਿਸ ਵੇਲੇ ਸੰਤ ਬਾਬਾ ਜਰਨੈਲ ਸਿੰਘ ਸੀ ਜਾਂ ਬਾਬਾ ਦਲਵਿੰਦਰ ਸਿੰਘ ਸੀ ਜਾਂ ਹੋਰ ਸਿੰਘ ਸੂਰਮੇ ਆ, ਜਾਣ ਤੋਂ ਬਾਅਦ ਅਸੀਂ ਕਹਾਣੀਆਂ ਜ਼ਰੂਰ ਪਾਉਣੇ ਆ, ਵੱਡੇ ਵੱਡੇ ਇਕੱਠ ਕਰਦੇ ਆ। ਕਿਸੇ ਟਾਈਮ ਦੀਪ ਸਿੱਧੂ ਨੇ ਵੀ ਕਿਹਾ ਸੀ, ਤੁਸੀਂ ਮੇਰੇ ਜਾਣ ਤੋਂ ਬਾਅਦ ਵੱਡੇ ਵੱਡੇ ਇਕੱਠ ਕਰੋਗੇ, ਜਿਉਂਦੇ ਜੀ ਉਹਨੂੰ ਵੀ ਐਕਸੈਪਟ ਨਹੀਂ ਕੀਤਾ। ਇਹ ਦੁਖਾਂਤ, ਇਹ ਸਾਨੂੰ ਇੱਕ ਚੋਂ ਨਿਕਲਣਾ ਪਊਗਾ। ਖਾਲਸਾ ਜੀ, ਜਿੰਨਾ ਚਿਰ ਅਸੀਂ ਉਹ ਯੋਧਿਆਂ ਨੂੰ ਜਿਉਂਦੇ ਜੀ ਨਹੀਂ ਪਛਾਣਦੇ, ਮਰਨ ਤੋਂ ਬਾਅਦ ਇਕੱਠਾਂ ਤੇ ਕਰਨ ਦਾ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਹਾਂ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਕੁਛ ਸਿੱਖ ਲੈਂਦੇ ਨੇ ਉਹਨਾਂ ਦੇ ਕੋਲੋਂ। ਖਾਲਸਾ ਜੀ, ਜੇ ਸੱਚੇ ਦਿਲੋਂ ਉਸ ਮਹਾਨ ਯੋਧੇ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆ ਤਾਂ ਉਹਨਾਂ ਦੀ ਸੋਚ ਨੂੰ ਅੱਗੇ ਲੈ ਕੇ ਚੱਲੀਏ, ਪ੍ਰਣ ਕਰੀਏ ਕਿ ਅਸੀਂ ਦਲ ਖਾਲਸਾ ਜਥੇਬੰਦੀ ਦਾ ਪੂਰਾ ਸਹਿਯੋਗ ਦੇਵਾਂਗੇ, ਜਿਸ ਤਰ੍ਹਾਂ ਪਹਿਲਾਂ ਦਿੰਦੇ ਰਹੇ ਹਾਂ ਅਗਾਂਹ ਵੀ ਦੇਵਾਂਗੇ। ਉਸ ਦੀ ਸੋਚ ਕੌਮ ਦੇ ਗਲੋਂ ਗੁਲਾਮੀ ਲਾਹੁਣੀ, ਉਹਨੂੰ ਕਿਸ ਤਰ੍ਹਾਂ ਲਾਹਿਆ ਜਾ ਸਕਦਾ, ਉਹ ਉਸ ਤੇ ਵਿਚਾਰ ਕਰੀਏ। ਇਹ ਸੱਚੀ ਸ਼ਰਧਾਂਜਲੀ ਹੋਵੇਗੀ। ਉਹਨਾਂ ਸ਼ਹੀਦਾਂ ਦੀ ਸੋਚ ਨੂੰ ਅੱਗੇ ਲੈ ਕੇ ਜਾਣ ਲਈ ਅੱਜ ਤੁਹਾਡੇ ਵਿੱਚੋਂ ਇੱਕ ਜਥੇਬੰਦੀ, ਇੱਕ ਸਿੱਖ ਫॉर ਜਸਟਿਸ ਉੱਠੀ ਹੈ, ਜਿਹੜੀ ਆਵਾਜ਼, ਉਸ ਆਜ਼ਾਦੀ ਦੀ ਆਵਾਜ਼ ਉਹ ਮੱਧਮ ਪੈ ਰਹੀ ਸੀ, ਉਹਨੂੰ ਬੁਲੰਦੀਆਂ ਤੇ ਲਿਜਾਉਣ ਵਾਸਤੇ ਤੁਸੀਂ ਉਸ ਉਹਦਾ ਪੂਰਾ ਸਹਿਯੋਗ ਦਿੱਤਾ। ਉਹ ਤੁਹਾਡਾ ਸਹਿਯੋਗ ਦੇਣ ਦੀ ਬਦੌਲਤ ਉਹਨਾਂ ਯੋਧਿਆਂ ਦੀ ਸੋਚ ਨੂੰ ਘਰ ਘਰ ਵਿੱਚ ਪਹੁੰਚਾ ਦਿੱਤਾ ਕਿ ਕੌਮ ਦੇ ਗਲੋਂ ਗੁਲਾਮੀ ਲਾਹੁਣੀ ਆ, ਖਾਲਿਸਤਾਨ ਆਜ਼ਾਦ ਕਰਾਉਣਾ। ਸਿੱਖ ਫਾਰ ਜਸਟਿਸ ਨੇ ਸਾਰੀ ਦੁਨੀਆ ਦੇ ਵਿੱਚ ਵੋਟ ਦੇ ਜ਼ੋਰ ਦੇ ਨਾਲ ਦੁਨੀਆ ਤੁਹਾਡੇ ਨਾਲ ਖੜੀ ਕਰ ਦਿੱਤੀ ਹੈ। ਖਾਲਸਾ ਜੀ, ਜੇ ਕਿਸੇ ਕੋਲ ਹੋਰ ਵੀ ਕੋਈ ਰਾਹ ਹੈ, ਉਹ ਵੀ ਰਾਹ ਅਪਣਾਈਏ। ਹਰ ਇੱਕ ਜੋ ਜਥੇਬੰਦੀ ਦਾ ਸਹਿਯੋਗ ਦਈਏ, ਜਿਹੜੀ ਕੌਮ ਦੇ ਗਲੋਂ ਗੁਲਾਮੀ ਲਾਹੁਣ ਲਈ ਕਿਸੇ ਵੀ ਤਰੀਕੇ ਦੇ ਨਾਲ ਆਪਣਾ ਯੋਗਦਾਨ ਪਾ ਰਹੀ ਹੈ, ਉਹਦਾ ਸਹਿਯੋਗ ਦਿਓ, ਉਹਦੀਆਂ ਲੱਤਾਂ ਨਾ ਖਿੱਚੋ। ਅੱਜ ਬੁਲੰਦੀਆਂ ਤੇ ਆਵਾਜ਼ ਪਹੁੰਚੀ ਹੈ। ਸਿੱਖ ਫਾਰ ਜਸਟਿਸ ਨੇ ਵੋਟ ਦੀ ਜੋ ਜ਼ੋਰ ਦੇ ਨਾਲ ਫਾਈਵ ਆਈਜ਼ ਤੁਹਾਡੇ ਨਾਲ ਆ ਕੇ ਖੜ ਗਈਆਂ। ਖਾਲਸਾ ਜੀ, ਵੋਟ ਦਾ ਇੰਨਾ ਡਰ ਉਹਨਾਂ ਨੂੰ, ਤੁਹਾਡੀ ਇਕੱਤਰਤਾ ਹੋ ਗਈ ਆ। ਜਿਹੜੇ ਕਿਸੇ ਵੇਲੇ ਕਹਿੰਦੇ ਸੀ ਇਹ ਗਿਣਤੀ ਦੇ ਰਹਿ ਗਏ ਆ, ਤਿੰਨ ਸੌ ਉਨੱਤੀ ਦੀ ਲਿਸਟ ਜਾਰੀ ਕੀਤੀ ਇੱਕ ਵਾਰੀ, ਇੱਕ ਵਾਰੀ ਇੱਕ ਸੌ ਬੱਤੀ ਦੀ ਕੀਤੀ, ਇੱਕ ਵਾਰੀ ਸਤਾਰਾਂ ਦੀ ਕੀਤੀ, ਵੀ ਇੰਨੇ ਕੁ ਖਾਲਿਸਤਾਨੀ ਆ। ਟੋਰਾਂਟੋ ਦੇ ਵਿੱਚ ਲੱਖਾਂ ਦੀ ਤਾਦਾਦ ਦੇ ਵਿੱਚ ਤੁਹਾਡੀਆਂ ਲਾਈਨਾਂ ਨੇ ਦੱਸ ਦਿੱਤਾ ਕਿ ਸਿੱਖਾਂ ਦਾ ਬੱਚਾ ਬੱਚਾ ਖਾਲਿਸਤਾਨ ਲਈ ਆਪਣਾ ਤਤਪਰ ਹੈ, ਹਰ ਤਰੀਕੇ ਦੇ ਨਾਲ ਕੌਮ ਦੇ ਗਲੋਂ ਗੁਲਾਮੀ ਲਾਹੁਣ ਲਈ। ਅੱਜ ਹਰੇਕ ਸ਼ਹਿਰ ਦੇ ਵਿੱਚ ਜਿੱਥੇ ਕਿਤੇ ਵੀ ਸਿੱਖ ਫਾਰ ਜਸਟਿਸ ਦੀ ਵੋਟਾਂ ਦੀ ਗੱਲ ਹੁੰਦੀ ਹੈ, ਖਾਲਸਾ ਜੀ ਇਹ ਮਤ ਸੋਚੋ, ਇਹ ਸੋਚ ਉਹੀ ਹੈ ਜੋ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਕੌਮ ਦੇ ਗਲੋਂ ਗੁਲਾਮੀ ਲਾਹੁਣ ਲਈ ਸੰਘਰਸ਼ ਵਿੱਢਿਆ ਸੀ। ਅੱਜ ਇਹਦਾ ਰੂਪ ਹੀ ਉਹ ਹੈ। ਉਸ ਰੂਪ ਦੇ ਥਰੂ ਆਪਾਂ ਦੁਨੀਆ ਨੂੰ ਦੱਸ ਦਿੱਤਾ। ਸਿੱਖ ਫਾਰ ਜਸਟਿਸ ਦਾ ਸਾਥ ਦਿੱਤਾ ਤੁਸੀਂ ਬਹੁਤ ਵੱਡੀ ਤਾਦਾਦ ਦੇ ਵਿੱਚ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਖਾਲਸਾ ਜੀ, ਜਿਉਂਦੇ ਜੀ ਸਾਨੂੰ ਪਛਾਣਨਾ ਪਊਗਾ। ਦੁਸ਼ਮਣ ਨੇ ਪਛਾਣ ਲਿਆ। ਉਹਨਾਂ ਨੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਲਾਹੌਰ ਦੇ ਵਿੱਚ ਭਾਈ ਪੰਜਵੜ ਦੀ ਸ਼ਹੀਦੀ, ਉਹ ਤੋਂ ਬਾਅਦ ਭਾਈ ਹੈਪੀ ਦੀ ਸ਼ਹੀਦੀ, ਇੰਗਲੈਂਡ ਦੇ ਵਿੱਚ ਖੰਡੇ ਦੀ ਸ਼ਹੀਦੀ, ਸਾਡੀ ਧਰਤੀ ਤੇ ਆ ਕੇ ਸਾਡੇ ਭਾਈ ਹਰਦੀਪ ਸਿੰਘ ਨਿੱਝਰ ਨੂੰ ਸ਼ਹੀਦ ਕਰਨਾ, ਉਹ ਤੋਂ ਇੱਥੇ ਨਹੀਂ ਬਸ ਹੋਏ, ਜਾ ਕੇ ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨੂੰ ਸ਼ਹੀਦ ਕਰਨ ਲਈ ਲੱਖਾਂ ਹੀ ਕਰੋੜਾਂ ਰੁਪਈਆ ਲਾ ਦਿੱਤਾ ਉਹਨਾਂ ਨੇ। ਪਰ ਖਾਲਸਾ ਜੀ, ਕਿਤੇ ਮੈਨੂੰ ਲੱਗਦਾ ਅਸੀਂ ਭੁੱਲ ਨਾ ਜਾਈਏ, ਉਹ ਸ਼ਹੀਦ ਕਰਨ ਤੋਂ ਬਾਅਦ ਗੁਰਪਤਵੰਤ ਸਿੰਘ ਨੂੰ ਸ਼ਹੀਦ ਕਰਨਾ ਚਾਹੁੰਦੇ ਆ, ਬਾਅਦ ਚ ਅਸੀਂ ਕਹੀ ਜਾਵਾਂਗੇ ਪੰਨੂ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਲੋੜ ਅੱਜ ਹੈ ਖੜੀਏ ਨਾਲ, ਉਹਦੀ ਸੋਚ ਤੇ ਪਹਿਰਾ ਦਈਏ। ਉਹ ਤਾਂ ਸਾਡੀ ਕੌਮ ਦੇ ਗਲੋਂ ਗੁਲਾਮੀ ਲਾਹੁਣ ਲਈ ਹਰ ਇੱਕ ਹੀਲਾ ਵਸੀਲਾ ਵਰਤ ਰਿਹਾ, ਜਿਸ ਤਰ੍ਹਾਂ ਵੀ ਲੈ ਸਕਦੀ ਲਾਵਾਂਗੇ, ਜਿਸ ਵੀ ਤਰੀਕੇ ਨਾਲ ਲੜਨਾ ਪਿਆ ਲੜਾਂਗੇ। ਜਦੋਂ ਦਾ ਸੰਘਰਸ਼ ਸ਼ੁਰੂ ਕੀਤਾ ਨਾਲ ਅਖੀਰੀ ਦਮ ਤੱਕ, ਜਦੋਂ ਤੱਕ ਖਾਲਿਸਤਾਨ ਆਜ਼ਾਦ ਨਹੀਂ ਹੋ ਜਾਂਦਾ, ਸੰਘਰਸ਼ ਨੂੰ ਇਸੇ ਤਰ੍ਹਾਂ ਰੱਖਾਂਗੇ। ਜਿਸ ਵੀ ਰੂਪ ਦੇ ਵਿੱਚ ਉਹਨਾਂ ਨੂੰ ਜਵਾਬ ਦੇਣਾ ਪਊ, ਜਵਾਬ ਦੇਵਾਂਗੇ।
ਸਾਡਾ ਫਰਜ਼ ਬਣਦਾ ਅਠਾਈ ਤਰੀਕ ਨੂੰ ਉਹ ਜਿਹੜੀ ਰੈਫਰੈਂਡਮ ਦੀ ਲਹਿਰ ਚੱਲ ਰਹੀ ਆ, ਜਿਹਨੇ ਦੁਨੀਆ ਨੂੰ ਦੱਸ ਦਿੱਤਾ ਕਿ ਸਿੱਖ ਜਾਗ ਉੱਠਿਆ, ਜਾਣਦਾ ਵੋਟ ਦੀ ਜੋਝ ਨੂੰ। ਅਠਾਈ ਤਰੀਕ ਨੂੰ ਕੈਲਗਰੀ ਦੇ ਵਿੱਚ ਵੋਟਾਂ ਪੈਣੀਆਂ, ਉਹ ਤੋਂ ਬਾਅਦ ਮੌਂਟਰੀਅਲ ਦਾ ਨੰਬਰ ਆਵੇਗਾ, ਕੰਟੀਨਿਊ ਚੱਲੇਗਾ, ਲੱਖਾਂ ਮਿਲੀਅਨਸ ਆਫ ਵੋਟ ਦੇ ਨਾਲ ਯੂਐਨਓ ਤੱਕ ਗੱਲ ਜਾਏਗੀ। ਇਹ ਇੱਕ ਵਸੀਲਾ ਹੈ। ਅਠਾਈ ਤਰੀਕ ਨੂੰ ਜਿਹੜੀਆਂ ਵੋਟਾਂ ਕੈਲਗਰੀ ਵਿੱਚ ਪੈਣੀਆਂ, ਉੱਥੇ ਵੱਧ ਚੜ੍ਹ ਕੇ ਸਿੰਘਾਂ ਦਾ ਸਹਿਯੋਗ ਦਿਓ। ਚੱਲ ਰਹੀ ਇਸ ਲਹਿਰ ਨੂੰ ਪ੍ਰਚੰਡ ਹੋਰ ਕਰ ਦਈਏ, ਦੁਸ਼ਮਣ ਦੇ ਦੰਦ ਖੱਟੇ ਕਰ ਦਈਏ। ਕੋਈ ਆਪਾਂ ਇਹ 'ਚ ਵਾਇਲੈਂਸ ਨਹੀਂ ਕਰਨਾ, ਕੋਈ ਕੁਛ ਨਹੀਂ ਕਰਨਾ। ਤੁਹਾਡੀ ਵੋਟ ਦੇ ਜ਼ੋਰ ਦੇ ਨਾਲ ਮੋਦੀ ਨੂੰ ਗੋਡਿਆਂ ਪਰ ਕਰਨਾ। ਮੋਦੀ ਡਰ ਗਿਆ, ਗੋਡਿਆਂ ਪਰ ਹੋਇਆ, ਹਰ ਇੱਕ ਹੀਲਾ ਵਸੀਲਾ ਕਰਕੇ ਗਵਰਨਮੈਂਟ ਦੀਆਂ ਬਾਰ-ਬਾਰ ਮੁਲਕਾਂ 'ਚ ਜਾ ਕੇ ਮਿੰਨਤਾਂ ਕਰਦਾ ਵੀ ਇਸ ਰੈਫਰੈਂਡਮ ਨੂੰ ਬੰਦ ਕਰਾ ਦਿਓ, ਇਸ ਰੈਫਰੈਂਡਮ ਨੂੰ ਬੰਦ ਕਰਾ ਦਿਓ। ਇਹ ਬਾਹਰ ਬੈਠੇ ਸਿੰਘਾਂ ਨੂੰ ਸ਼ਹੀਦ ਕਰਨ ਦਾ ਵੀ ਇਹੀ ਆ ਕਿ ਸਾਡੇ ਮਨਾਂ ਦੇ ਵਿੱਚ ਡਰ ਪੈਦਾ ਕਰ ਦਿੱਤਾ ਜਾਵੇ। ਖਾਲਸਾ ਡਰਦਾ ਨਹੀਂ, ਨਾ ਡਰਾਉਂਦਾ ਹੈ। ਜ਼ੁਲਮ ਨੂੰ ਸਜ਼ਾ ਦਿੱਤੀ ਜਾਵੇ ਫੇਰ ਦੇਗਾ। ਉਹਨਾਂ ਸ਼ਹੀਦਾਂ ਦੀ ਸੋਚ ਤੇ ਅਸੀਂ ਪਹਿਰਾ ਠੋਕ ਕੇ ਦੇਣਾ, ਭਾਈ ਨਿੱਝਰ ਦੀ ਸੋਚ ਤੇ, ਭਾਈ ਖੰਡੇ ਦੀ ਸੋਚ ਤੇ, ਭਾਈ ਪੰਜਵੜ ਦੀ ਸੋਚ ਤੇ ਤੇ ਭਾਈ ਰਾਣੇ ਦੀ ਸੋਚ ਤੇ, ਜਿਸ ਨੇ ਸ਼ੁਰੂ ਸ਼ੁਰੂ ਦੇ ਵਿੱਚ ਸਿੱਖ ਫੋਰ ਜਸਟਿਸ ਦੇ ਨਾਲ ਖੜ ਕੇ ਇਸ ਰੈਫਰੈਂਡਮ ਦੀ ਲਹਿਰ ਨੂੰ ਉੱਚੀਆਂ ਕੀਤਾ ਸੀ, ਜਿਹੜਾ ਕਿ ਕਿਸੇ ਟਾਈਮ ਵੋਟਾਂ ਦੇ ਦੌਰਾਨ ਇੰਗਲੈਂਡ ਦੀ ਧਰਤੀ ਤੇ ਸਦਾ ਲਈ ਸਾਡੇ ਕੋਲੋਂ ਚਲਾ ਗਿਆ ਸੀ। ਉਹਨਾਂ ਦੀ ਸੋਚ ਤੇ ਆਪਾਂ ਪਹਿਰਾ ਦੇਵਾਂਗੇ, ਇਸ ਸੋਚ ਨੂੰ ਅੱਗੇ ਲੈ ਕੇ ਜਾਵਾਂਗੇ, ਸ਼ਹੀਦਾਂ ਦੀ ਸੋਚ ਤੇ ਪਹਿਰਾ ਦੇਵਾਂਗੇ। ਇਹੀ ਸਾਡੀ ਸੱਚੀ ਸ਼ਰਧਾਂਜਲੀ ਹੋਵੇਗੀ ਮੇਰੇ ਵੀਰ, ਸਾਡੇ ਸਤਿਕਾਰਯੋਗ ਉਸ ਮਹਾਨ ਯੋਧੇ ਨੂੰ, ਭਾਈ ਸਾਹਿਬ ਭਾਈ ਗਜਿੰਦਰ ਸਿੰਘ ਜੀ ਨੂੰ, ਉਹਦੀ ਸੋਚ ਨੂੰ ਅੱਗੇ ਲੈ ਕੇ ਜਾਣ ਲਈ ਅਸੀਂ ਸਤਿਗੁਰ ਦੇ ਚਰਨਾਂ ਵਿੱਚ ਖੜ ਕੇ ਪ੍ਰਣ ਕਰਦੇ ਹਾਂ। ਉਹਨਾਂ ਦੀ ਸੋਚ ਨੂੰ ਕੌਮ ਦੇ ਕੋਲੋਂ ਗੁਲਾਮੀ ਲਾਹੁਣ ਲਈ ਜਿੰਨਾ ਚਿਰ ਤੱਕ ਗੁਲਾਮੀ ਨਹੀਂ ਰਹੂਗੀ ਓਨਾ ਚਿਰ ਜੰਗ ਜਾਰੀ ਰਹੂਗਾ। ਦੋਏ ਬਾਹਾਂ ਉੱਚੀਆਂ ਖੜੀਆਂ ਕਰਕੇ ਸਮੂਹ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆ। ਨਾਰੇ ਦਾ ਜਵਾਬ ਗੱਜ ਕੇ ਦੇਣਾ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਭਾਈ ਗਜਿੰਦਰ ਸਿੰਘ ਦੀ ਸੋਚ ਤੇ, ਭਾਈ ਗਜਿੰਦਰ ਸਿੰਘ ਦੀ ਸੋਚ ਤੇ, ਭਾਈ ਗਜਿੰਦਰ ਸਿੰਘ ਦੀ ਸੋਚ ਤੇ। ਬੋਲਦਿਆਂ ਕੋਈ ਭੁੱਲ ਚੁੱਕੀ ਤਾਂ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।